ਅੱਜ ਜੀ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਹੈ ਬਿਲਕੁਲ ਬਾਜ਼ਾਰ ਚੋਂ ਮਿਲਣ ਵਾਲੀ ਇਹ ਠੰਡੀ ਠੰਡੀ ਸਕੰਜਵੀ, ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਜੂਗੀ। ਉਹੀ ਉਹੀ ਚੀਜ਼ਾਂ ਵਰਤਾਂਗੇ ਆਪਾਂ ਜਿਹੜੀਆਂ ਹਰ ਵਕਤ ਕਿਚਨ ਦੇ ਵਿੱਚ ਹੁੰਦੀਆਂ, ਤੇ ਸੇਮ ਫਲੇਵਰ ਸੇਮ ਟੇਸਟ ਆਊਗਾ ਜਿਸ ਤਰੀਕੇ ਤੁਸੀਂ ਬਾਜ਼ਾਰ ਦੇ ਵਿੱਚੋਂ ਪੀਂਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਜ਼ਾਰ ਦੇ ਵਿੱਚੋਂ ਮਿਲਣ ਵਾਲੀ ਮਸਾਲੇਦਾਰ ਤੇ ਠੰਡੀ ਠੰਡੀ ਸਕੰਜਵੀ ਹੈ ਜਿਹੜੀ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਉਹ ਸਾਰੇ ਸੀਕ੍ਰੇਟ ਮਸਾਲੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜਿਹੜੇ ਬਾਜ਼ਾਰ ਵਾਲੇ ਐਡ ਕਰਦੇ ਨੇ, ਵੀ ਇੰਨੀ ਜ਼ਿਆਦਾ ਟੇਸਟੀ ਜਿਹੜੀ ਮਸਾਲੇਦਾਰ ਸਕੰਜਵੀ ਬਣ ਜਾਂਦੀ ਆ। ਤੇ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਰੱਖ ਲਿਆ ਕੰਚ ਦਾ ਗਲਾਸ, ਤੇ ਇਹਦੇ ਵਿੱਚ ਨਾ ਆਪਾਂ ਮਿੱਠਾ ਐਡ ਕਰਾਂਗੇ, ਯਾਨੀ ਕਿ ਪੀਸੀ ਹੋਈ ਖੰਡ ਐਡ ਕਰਾਂਗੇ। ਤੁਸੀਂ ਦਾਣੇਦਾਰ ਖੰਡ ਵੀ ਐਡ ਕਰ ਸਕਦੇ ਹੋ, ਤੇ ਸਵਾਦ ਅਨੁਸਾਰ ਨਾ ਜਿੰਨੀ ਤੁਹਾਨੂੰ ਪਸੰਦ ਹੋਈ ਖੰਡ, ਮਿੱਠਾ ਵੱਧ ਘੱਟ ਉਨਾ ਕੁ ਐਡ ਕਰ ਲਿਓ। ਮੈਂ ਸਵਾ ਕੁ ਚਮਚਾ ਜਿਹੜਾ ਐਡ ਕਰਤਾ। ਹੁਣ ਸਵਾਦ ਅਨੁਸਾਰ ਆਪਾਂ ਕਾਲਾ ਨਮਕ ਐਡ ਕਰ ਦਿਆਂਗੇ, ਤੁਸੀਂ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਮੈਂ ਘਰੇ ਤਿਆਰ ਕਰ ਲਿਆ। ਜੀਰੇ ਨੂੰ ਰੋਸਟ ਕਰਕੇ ਨਾ ਤਵੇ ਤੇ ਇਸ ਤਰੀਕੇ ਨਾਲ ਪਾਊਡਰ ਬਣਾ ਲਿਆ। ਬਿਲਕੁਲ ਥੋੜਾ ਜਿਹਾ ਚਾਟ ਮਸਾਲਾ, ਇਸ ਗੱਲ ਦਾ ਧਿਆਨ ਰੱਖਿਓ ਵੀ ਚਾਟ ਮਸਾਲੇ ਦੇ ਵਿੱਚ ਨਮਕ ਹੁੰਦਾ, ਇਸ ਕਰਕੇ ਨਮਕ ਜਾਂ ਤਾਂ ਘੱਟ ਐਡ ਕਰਿਓ ਤੁਸੀਂ ਜਾਂ ਚਾਟ ਮਸਾਲਾ ਘੱਟ ਐਡ ਕਰਿਓ। ਤੇ ਬਿਲਕੁਲ ਥੋੜਾ ਜਿਹਾ ਧਨੀਆ ਪਾਊਡਰ ਜੀ, ਤੇ ਬਿਲਕੁਲ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ ਐਡ ਕਰ ਦਿਆਂਗੇ। ਤੇ ਹੁਣ ਜੀ ਨਿੰਬੂ ਦਾ ਰਸ ਐਡ ਕਰ ਦਿਆਂਗੇ ਇਹਦੇ ਵਿੱਚ ਇੱਕ ਚਮਚ ਭਰ ਕੇ। ਤੁਸੀਂ ਜਿੰਨਾ ਕੁ ਖੱਟਾ ਪਾਣੀ ਰੱਖਣਾ ਹੋਇਆ, ਜਿੰਨਾ ਕੁ ਮਿੱਠਾ ਰੱਖਣਾ ਹੋਇਆ, ਉਸ ਹਿਸਾਬ ਨਾਲ ਐਡ ਕਰਿਓ। ਮੈਂ ਇੰਨਾ ਕੁ ਐਡ ਕਰ ਦੂੰਗੀ, ਕਾਫੀ ਇੱਕ ਗਲਾਸ ਦੇ ਵਿੱਚ। ਤੇ ਹੁਣ ਜੀ ਵਾਹਵਾ ਸਾਰੀ ਬਰਫ਼ ਐਡ ਕਰ ਦਿਆਂਗੇ, ਇਸ ਤਰੀਕੇ ਨਾਲ ਕ੍ਰਸ਼ ਕਰ ਲਈ ਸੀ ਮੈਂ। ਤੁਸੀਂ ਦੇਖਿਆ ਉਹ ਬਾਜ਼ਾਰ ਦੇ ਵਿੱਚ ਜਿਹੜਾ ਆਪਾਂ ਇਹ ਪਾਣੀ ਪੀਂਦੇ ਆ ਨਿੰਬੂ ਵਾਲਾ ਜਾਂ ਸਕੰਜਵੀ ਕਹਿ ਦਿੰਦੇ ਆ ਇਹਨੂੰ, ਇਹਦੇ ਵਿੱਚ ਬਰਫ਼ ਹੈ ਜਿਹੜੀ ਵਾਹਵਾ ਸਾਰੀ ਹੁੰਦੀ ਆ। ਜਾਂ ਫਿਰ ਤੁਸੀਂ ਬਿਲਕੁਲ ਠੰਡਾ ਪਾਣੀ ਵੀ ਵਰਤ ਸਕਦੇ ਹੋ ਜਾਂ ਬਰਫ਼ ਵਾਲਾ ਪਾਣੀ ਤੁਸੀਂ ਨਾ ਐਡ ਕਰਨਾ ਹੋਇਆ। ਤੇ ਹੁਣ ਜੀ ਇਹਦੇ ਵਿੱਚ ਪਾਣੀ ਐਡ ਕਰ ਦਿਆਂਗੇ ਆਪਾਂ, ਬਿਲਕੁਲ ਠੰਡਾ ਪਾਣੀ। ਹੁਣ ਜੀ ਇਹ ਹੈਗੀਆਂ ਮੇਰੇ ਕੋਲੇ ਬਿਲਕੁਲ ਫਰੈਸ਼ ਪੁਦੀਨੇ ਦੀਆਂ ਪੱਤੀਆਂ, ਇਹਨਾਂ ਨੂੰ ਇਸ ਤਰੀਕੇ ਨਾਲ ਨਾ ਕ੍ਰਸ਼ ਕਰਕੇ ਐਡ ਕਰਾਂਗੇ ਆਪਾਂ ਵੀ ਇਹਨਾਂ ਦਾ ਫਲੇਵਰ ਹੈ ਜਿਹੜਾ ਐਕਟਿਵ ਹੋ ਜੇ। ਤੇ ਹੁਣ ਇਹਨਾਂ ਨੂੰ ਵੀ ਐਡ ਕਰ ਦਿਆਂਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ ਤੇ ਝਟਪਟ ਆਪਣੀ ਇਹ ਸਕੰਜਵੀ ਹੈ ਜਿਹੜੀ ਠੰਡੀ ਠੰਡੀ ਬਣ ਕੇ ਹੋ ਗਈ ਹੈ ਤਿਆਰ। ਤੇ ਇਹਦਾ ਟੇਸਟ ਹੈ ਜਿਹੜਾ ਬਿਲਕੁਲ ਬਾਜ਼ਾਰ ਵਾਲੀ ਸਕੰਜਵੀ ਵਰਗਾ ਆਉਂਦਾ ਗਾ, ਜਿਸ ਤਰੀਕੇ ਦੀ ਤੁਸੀਂ ਬਾਜ਼ਾਰ ਚੋਂ ਪੀਂਦੇ ਹੋ। ਬਹੁਤ ਹੀ ਵਧੀਆ ਮਸਾਲੇਦਾਰ ਤੇ ਠੰਡੀ ਠੰਡੀ ਹੈ ਜਿਹੜੀ ਇਹ ਸਕੰਜਵੀ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਜੀ ਥੋੜਾ ਜਿਹਾ ਨਾ ਆਪਾਂ ਗਲਾਸ ਨੂੰ ਸਜਾ ਲਾਂਗੇ ਇਸ ਤਰੀਕੇ ਨਾਲ। ਮੈਂ ਲੈਮਨ ਸਲਾਈਸ ਹੈ ਜਿਹੜਾ ਕੱਟ ਲਿਆ ਸੀਗਾ, ਇਹਨੂੰ ਸਾਈਡ ਤੇ ਲਾ ਦਿਆਂਗੇ ਗਲਾਸ ਤੇ। ਇਹ ਪੁਦੀਨੇ ਦੀਆਂ ਪੱਤੀਆਂ ਇਸ ਤਰੀਕੇ ਨਾਲ ਰੱਖ ਦਿਆਂਗੇ।
ਤੇ ਲਓ ਜੀ, ਬਿਲਕੁਲ ਇਹ ਤਿਆਰ ਹੋ ਗਈ ਹੈ ਸਕੰਜਵੀ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ, ਉਹੀ ਉਹੀ ਚੀਜ਼ਾਂ ਦੇ ਨਾਲ ਜਿਹੜੀਆਂ ਹਰ ਵਕਤ ਆਪਣੇ ਕਿਚਨ ਦੇ ਵਿੱਚ ਹੁੰਦੀਆਂ। ਜੇ ਨਾ ਵੀ ਇੱਕ ਅੱਧੀ ਚੀਜ਼ ਕਿਚਨ ਦੇ ਵਿੱਚ ਹੋਈ ਨਾ, ਤੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੀਆਂ। ਤੇ ਇਸ ਤਰੀਕੇ ਨਾਲ ਜੀ ਦੂਜਾ ਗਲਾਸ ਵੀ ਹੈ ਜਿਹੜਾ ਆਪਾਂ ਤਿਆਰ ਕਰ ਲੈਂਦੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਘੱਟ ਤੋਂ ਘੱਟ ਸਮਾਨ ਦੇ ਨਾਲ ਆਪਾਂ ਘਰ ਦੇ ਵਿੱਚ ਬਿਲਕੁਲ ਠੰਡੀ ਠੰਡੀ ਬਾਜ਼ਾਰ ਵਰਗੀ ਸਕੰਜਵੀ ਬਣਾ ਕੇ ਤਿਆਰ ਕਰ ਲਈ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।